ਤੁਸੀਂ ਸੋਚ ਵੀ ਨਹੀਂ ਸਕਦੇ ਇੱਕ ਸੋਟੀ ਦੀ ਹੈਲਪ ਦੇ ਨਾਲ ਤੁਸੀਂ ਆਪਣੀ backpain ਆ ਜਿਹੜੀ ਉਹ ਕਿਵੇਂ ਘੱਟ ਕਰ ਸਕਦੇ। ਤੇ ਇਸ ਦੇ ਲਈ ਤੁਹਾਨੂੰ ਬਹੁਤ ਹੀ ਸਿੰਪਲ ਐਕਸਰਸਾਈਜ਼ ਦੱਸਾਂਗੇ ਜਿਹੜੀਆਂ ਤੁਸੀਂ ਇੱਕ ਸਟਿਕ ਦੇ ਲਈ ਕਰਨੀ ਹੈ, ਚਾਹੇ ਤੁਹਾਡੇ ਲੋਅਰ backpain ਆ, ਚਾਹੇ ਅਪਰ backpain ਆ ਜਾਂ ਥੋਰੈਸਿਕ backpain ਆ, ਉਸ ਦੇ ਲਈ ਤੁਸੀਂ ਕਿਹੜੀਆਂ ਐਕਸਰਸਾਈਜ਼ ਆ ਜਾਂ ਸਟ੍ਰੈਚਿੰਗ ਆ ਜਿਹੜੀਆਂ ਤੁਸੀਂ ਇੱਕ ਸਟਿਕ ਦੀ ਹੈਲਪ ਦੇ ਨਾਲ ਕਰਕੇ ਉਸ ਪ੍ਰੋਬਲਮ ਨੂੰ ਘੱਟ ਕਰ ਸਕਦੇ ਹੋ। ਜ਼ਿਆਦਾਤਰ ਹੁਣ ਕੀ ਹੁੰਦਾ ਕਿ ਅੱਜ ਕੱਲ੍ਹ ਲੋਕ ਆ ਜਾਂ ਸਿਟਿੰਗ ਜੌਬ ਕਰਦੇ ਆ ਜਾਂ ਸਟੂਡੈਂਟ ਆ, ਉਹ ਜ਼ਿਆਦਾਤਰ ਪੜ੍ਹਦੇ ਆ, ਨੀਵੀਂ ਪਾਉਣ ਦੇ ਨਾਲ ਉਹਨਾਂ ਨੂੰ ਕੀ ਆ ਬੈਕ ਇਸ਼ੂ ਆਉਂਦੇ ਆ, backpain ਦੀ ਬੈਕ ਪ੍ਰੋਬਲਮਸ ਆਉਂਦੀਆਂ। ਤਾਂ ਉਸ ਦੇ ਲਈ ਯਾਨੀ ਕਿ ਆਪਣਾ ਜੋ ਪੋਸਚਰ ਆ ਸਪਾਈਨ ਦਾ ਉਹ ਗਲਤ ਹੋ ਜਾਂਦਾ। ਤੁਸੀਂ ਯਾਨੀ ਕਿ ਆਪਾਂ ਜ਼ਿਆਦਾਤਰ ਨੀਵੀਂ ਪਾਉਣ ਦੇ ਨਾਲ ਆਪਣੀ ਸਪਾਈਨ ਆ ਜੋ ਕਰਵ ਹੋ ਜਾਂਦੀ ਆ ਜਾਂ ਝੁਕ ਅੱਗੇ ਇਦਾਂ ਸ਼ੋਲਡਰ ਆ ਜੋ ਇਦਾਂ ਝੁਕਣ ਨੂੰ ਲੱਗ ਜਾਂਦੇ ਆ। ਤਾਂ ਇਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਆਪਣੀਆਂ ਕੁਝ ਐਕਸਰਸਾਈਜ਼ ਆ ਘਰ ਦੇ ਵਿੱਚ ਰੱਖੋ, ਸਟ੍ਰੈਚਿੰਗ ਕਰੋ, ਐਕਸਰਸਾਈਜ਼ ਕਰੋ ਤਾਂ ਕਿ ਤੁਹਾਡੀ ਸਪਾਈਨ ਦਾ ਪੋਸਚਰ ਆ ਜੋ ਸਹੀ ਰਹੇ ਤੇ ਤੁਹਾਡੀ ਜੋ backpain ਦੀਆਂ ਪ੍ਰੋਬਲਮ ਆ ਉਹ ਘੱਟ ਹੋ ਸਕਣ। ਇਸ ਦੇ ਲਈ ਮੈਂ ਤੁਹਾਨੂੰ ਬਹੁਤ ਹੀ ਸੌਖੀਆਂ ਤੇ ਸਿੰਪਲ ਐਕਸਰਸਾਈਜ਼ ਦੱਸੂੰਗੀ। ਇਸ ਦੇ ਲਈ ਤੁਹਾਨੂੰ ਦੋ ਐਕਸਰਸਾਈਜ਼ ਦੱਸਾਂਗੇ ਜਿਹੜੀਆਂ ਤੁਸੀਂ ਇੱਕ ਸਟਿੱਕ ਦੇ ਨਾਲ ਕਰਨੀਆਂ ਗਾ। ਸਾਰਿਆਂ ਤੋਂ ਪਹਿਲੀ ਐਕਸਰਸਾਈਜ਼ ਦੇ ਵਿੱਚ ਕੀ ਕਰਨਾ ਤੁਸੀਂ, ਇਹ ਤੁਹਾਡੀ ਅਪਰ ਬੈਕ ਦੇ ਲਈ ਆ। ਤੁਸੀਂ ਇੱਕ ਸਟਿੱਕ ਨੂੰ ਇਦਾਂ ਪਿੱਛੇ ਇਸ ਪੋਜੀਸ਼ਨ ਦੇ ਵਿੱਚ ਰੱਖਣਾ। ਜੇ ਤੁਹਾਡੇ ਸ਼ੋਲਡਰ ਆ ਯਾਨੀ ਕਿ ਬਾਹਾਂ ਨੂੰ ਤੁਸੀਂ ਇਦਾਂ ਪਿੱਛੇ ਤੋਂ ਇਦਾਂ ਫੜਨਾ, ਦੋਨੇ ਹੱਥਾਂ ਨੂੰ ਫੜਨਾ। ਬਹੁਤ ਸਾਰੇ ਲੋਕ ਕੀ ਕਰਦੇ ਆ ਕਿ ਇਦਾਂ ਉੱਪਰ ਰੱਖਦੇ ਆ ਤੋ ਜੋ ਉਹਨਾਂ ਉਹ ਬਾਹਾਂ ਆ ਇਦਾਂ ਰੱਖ ਕੇ ਕਰਦੇ ਆ, ਬਟ ਇਹ ਇੱਕ ਰੋਂਗ ਪੋਜੀਸ਼ਨ ਆ। ਉਹ ਪਹਿਲਾਂ ਹੀ ਆਪਣੀ ਨੀਵੀਂ ਪੈਂਦੀ ਹੈ, ਉੱਪਰ ਦੀ ਹੋਰ ਸਪਾਈਨ ਤੇ ਸਟ੍ਰੈਸ ਪੈਣ ਨਾਲ ਅੱਗੇ ਨੂੰ ਝੁਕਣ ਲੱਗਦਾ। ਇਸ ਦੇ ਲਈ ਸਹੀ ਪੋਜੀਸ਼ਨ ਕੀ ਆ ਕਿ ਤੁਸੀਂ ਆਪਣੇ ਬਾਹਾਂ ਨੂੰ ਇਦਾਂ ਪਿੱਛੇ ਨੂੰ ਫੋਲਡ ਕਰਨਾਗਾ, ਇਦਾਂ ਇਸ ਪੋਜੀਸ਼ਨ ਦੇ ਵਿੱਚ ਰੱਖਣਾ। ਤੁਸੀਂ ਇਦਾਂ ਪਿੱਛੇ ਬੈਕ ਤੋਂ ਵੀ ਦੇਖ ਸਕਦੇ ਹੋ ਕਿ ਇਸ ਪੋਜੀਸ਼ਨ ਦੇ ਵਿੱਚ ਤੁਸੀਂ ਆਪਣੇ ਬਾਹਾਂ ਨੂੰ ਰੱਖਣਾ। ਜੋ ਤੁਹਾਡੇ ਹੱਥ ਆ ਉਹ ਤੁਹਾਡੇ ਫਰੰਟ ਤੇ ਇਦਾਂ ਤੁਹਾਡੇ ਰਿਬਸ ਤੇ ਹੋਣੇ ਚਾਹੀਦੇ ਆ। ਇਦਾਂ ਤੁਸੀਂ ਇਹ ਪੋਜੀਸ਼ਨ ਆ ਜੋ 1 ਮਿੰਟ ਦੇ ਲਈ ਤੁਸੀਂ ਇਦਾਂ ਹੋਲਡ ਰੱਖਣਾਗਾ। ਇਸ ਦੇ ਨਾਲ ਤੁਹਾਡੀ ਸਪਾਈਨ ਆ ਬਿਲਕੁਲ ਸਿੱਧੀ ਹੋਊਗੀ, ਸਟ੍ਰੇਟ ਹੋਊਗੀ ਤੇ ਇਹਦੇ ਨਾਲ ਤੁਹਾਡੀ ਸਪਾਈਨ ਦੇ ਸਟ੍ਰੈਚਿੰਗ ਹੋਊਗੀ। ਇਦਾਂ ਤੁਸੀਂ ਥੋੜਾ ਇਦਾਂ ਬਾਹਾਂ ਨੂੰ ਸਟਿੱਕ ਦੇ ਉੱਪਰ ਥੋੜਾ ਪੁਸ਼ ਕਰ ਸਕਦੇ ਹੋ ਤਾਂ ਕਿ ਚੰਗੀ ਤਰ੍ਹਾਂ ਸਟ੍ਰੈਚਿੰਗ ਹੋ ਸਕੇ। ਇਸ ਦੇ ਨਾਲ ਜਦੋਂ ਤੁਹਾਡੇ ਸਟ੍ਰੈਚਿੰਗ ਹੋਊਗੀ, ਮਸਲ ਤੁਹਾਡੇ ਆ ਜੋ ਸਟਰੋਂਗ ਹੋਣਗੇ, ਤੁਹਾਡਾ ਸਪਾਈਨ ਦਾ ਪੋਸਚਰ ਆ ਸਹੀ ਹੋਣਾ ਸਟਾਰਟ ਹੋ ਜਾਊ। ਸੈਕੰਡ ਐਕਸਰਸਾਈਜ਼ ਤੁਹਾਨੂੰ ਦੱਸਾਂਗੇ ਜਿਨ੍ਹਾਂ ਦੇ ਲੋਅਰ backpain ਦੀ ਪ੍ਰੋਬਲਮ ਆ। ਜ਼ਿਆਦਾਤਰ ਕੀ ਹੁੰਦਾ ਕਿ ਜ਼ਿਆਦਾਤਰ ਬੈਠਣ ਨਾਲ ਜਾਂ ਕਿਸੇ ਵੀ ਰੀਜਨ ਕਰਕੇ ਤੁਹਾਨੂੰ ਬੈਕ ਦੀ ਪ੍ਰੋਬਲਮ ਆਉਂਦੀ ਆ, ਕਈਆਂ ਨੂੰ ਡਿਸਕ ਬਲਜ ਹੁੰਦਾ ਗਾ, ਤਾਂ ਉਹਦੇ ਨਾਲ ਕਈ ਵਾਰੀ ਹੁੰਦਾ ਗਾ ਕਿ ਤੁਹਾਡੇ ਲੱਤ ਦੇ ਵਿੱਚ ਦਰਦ ਆਉਂਦੀ ਹੈ ਜਾਂ ਇੱਕ ਲੱਤ ਜਾਂ ਦੋਨਾਂ ਲੱਤ ਦੇ ਵਿੱਚ ਦਰਦ ਹੁੰਦੀ ਆ, ਤਾਂ ਉਹਦੇ ਨਾਲ ਤੁਹਾਨੂੰ ਤੁਰਨ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤੁਹਾਡਾ ਜੋ ਬੈਲੈਂਸ ਆ ਤੁਰਨ ਦਾ ਉਹ ਸਹੀ ਨਹੀਂ ਹੁੰਦਾ, ਪੋਸਚਰ ਸਹੀ ਨਹੀਂ ਹੁੰਦਾਗਾ। ਕਈ ਵਾਰੀ ਆਪਾਂ ਕੀ ਕਰਦੇ ਆ ਕਿ ਜੋ ਆਪਣਾ ਸਟੈਪ ਆ ਉਹ ਬਹੁਤ ਛੋਟਾ ਰੱਖਦੇ ਆ, ਤੇ ਤਾਂ ਕਿ ਸਾਨੂੰ ਪੇਨ ਫੀਲ ਨਾ ਹੋਵੇ ਜਾਂ ਪਿੱਛੇ ਖਿੱਚ ਮਹਿਸੂਸ ਨਾ ਹੋਵੇ। ਇਸ ਦੇ ਲਈ ਤੁਸੀਂ ਕਿਹੜੀ ਐਕਸਰਸਾਈਜ਼ ਆ ਜਿਹੜੀ ਤੁਸੀਂ ਈਜ਼ੀਲੀ ਕਰ ਸਕਦੇ ਹੋ? ਇਸ ਦੇ ਲਈ ਸੇਮ ਤੁਸੀਂ ਜੋ ਸਟਿੱਕ ਆ, ਇਦਾਂ ਤੁਸੀਂ ਆਪਣੇ ਲੋਅਰ ਬੈਕ ਤੇ ਰੱਖਣੀ ਹੈਗੀ। ਆਪਣੇ ਹੱਥ ਤੁਸੀਂ ਸੇਮ ਉਦਾਂ ਸੇਮ ਪੋਜੀਸ਼ਨ ਦੇ ਵਿੱਚ ਇਦਾਂ ਫੋਲਡ ਰੱਖਣਾ। ਇਸ ਦੇ ਨਾਲ ਇਦਾਂ ਤੁਸੀਂ ਤੁਹਾਡੀ ਸਪਾਈਨ ਆ ਜੋ ਬਿਲਕੁਲ ਸਟ੍ਰੇਟ ਹੋਊ। ਇਸ ਦੇ ਨਾਲ ਲਈ ਤੁਸੀਂ ਕੀ ਕਰਨਾਗਾ? ਇਸ ਦੇ ਲਈ ਤੁਸੀਂ ਕੀ ਕਰਨਾ, ਜੋ ਤੁਹਾਡੀ ਲੱਤ ਆ ਉਸ ਨੂੰ ਥੋੜਾ ਉੱਪਰ ਚੱਕਣਾ, ਇਦਾਂ ਉੱਪਰ ਚੱਕਣਾ, ਪਹਿਲਾਂ ਫਸਟ ਲੈਗ ਫਿਰ ਸੈਕਿੰਡ ਲੈਗ। ਇੱਥੇ ਤੁਸੀਂ ਇਹ ਧਿਆਨ ਰੱਖਣਾ ਵੀ ਲੱਤ ਨੂੰ ਤੁਸੀਂ ਆ ਹੋਲਡ ਨਹੀਂ ਰੱਖਣਾ, ਯਾਨੀ ਕਿ ਇਦਾਂ ਤੁਸੀਂ ਸਟੈਪ ਵਾਈਜ਼ ਇਹ ਐਕਸਰਸਾਈਜ਼ ਕਰਦੇ ਰਹਿਣਾਗਾ। ਇਹ ਤੁਸੀਂ ਯਾਨੀ ਕਿ 10 ਰੈਪੀਟੀਸ਼ਨ, 10-10 ਰੈਪੀਟੀਸ਼ਨ ਕਰ ਸਕਦੇ ਹੋ, ਜਿਵੇਂ ਇੱਕ ਲੈਗ ਦੀ 10 ਰੈਪੀਟੀਸ਼ਨ, then second leg ਦੀ ਫਿਰ 10 ਰੈਪੀਟੀਸ਼ਨ। ਇਦਾਂ ਤੁਸੀਂ ਦਿਨ ਦੇ ਵਿੱਚ ਦੋ ਵਾਰ ਵੀ ਕਰ ਸਕਦੇ ਹੋ। ਇਸ ਦੇ ਨਾਲ ਕੀ ਹੋਊਗਾ? ਇਸ ਦੇ ਨਾਲ ਕੀ ਹੋਊ? ਤੁਹਾਡੀ ਜੋ ਲੋਅਰ ਬੈਕ ਦੀ ਪ੍ਰੋਬਲਮ ਆ ਘਟਣ ਸਟਾਰਟ ਹੋ ਜਾਊਗੀ, ਮਸਲ ਆ ਜਿਹੜੇ ਉਹ ਸਟ੍ਰੈਚ ਹੋਣਗੇ, ਮਜ਼ਬੂਤ ਹੋਣਗੇ, ਜੋ ਨਰਵ ਤੇ ਕੰਪਰੈਸ਼ਨ ਪੈ ਰਿਹਾ ਉਹ ਘਟਣਾ ਸ਼ੁਰੂ ਹੋ ਜਾਊ, ਜੋ ਤੁਹਾਡਾ ਪੋਸਚਰ ਤੁਰਨ ਦੇ ਵਿੱਚ ਗਲਤ ਹੋ ਰਿਹਾ ਜਾਂ ਵਿਗੜ ਰਿਹਾ ਉਹ ਹੌਲੀ ਹੌਲੀ ਕਰਕੇ ਉਹ ਸਹੀ ਹੋਣਾ ਸਟਾਰਟ ਹੋ ਜਾਊਗਾ। ਇਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਇਹ ਐਕਸਰਸਾਈਜ਼ ਆ ਜ਼ਰੂਰ ਕਰੋ, ਆਪਣੇ ਆਪ ਨੂੰ ਸਮਾਂ ਦਿਓ, ਆਪਣਾ ਪੋਸਚਰ ਆ ਜੋ ਸਪਾਈਨ ਦਾ ਗਲਤ ਹੋ ਰਿਹਾ ਉਸ ਨੂੰ ਸਹੀ ਰੱਖਣਾ ਸਟਾਰਟ ਕਰੋ। ਹੁਣ ਜੇ ਕਿਸੇ ਨੂੰ ਬਹੁਤ ਜ਼ਿਆਦਾ ਮੇਜਰ ਇਸ਼ੂ ਆ, ਜ਼ਿਆਦਾ ਬੈਕ ਦੀ ਪ੍ਰੋਬਲਮ ਆ ਜਾਂ ਡਿਸਕ ਦੀ ਜ਼ਿਆਦਾ ਪ੍ਰੋਬਲਮ ਆ ਜਾਂ ਸਰਵਾਈਕਲ ਥੋਰੈਸਿਕ ਜਾਂ ਲੋਅਰ ਬੈਕ ਦੀ ਜ਼ਿਆਦਾ ਪ੍ਰੋਬਲਮ ਆ, ਉਹ ਸਾਡੇ ਸੁਖਮਨੀ ਸੇਖੋਂ ਕੇਅਰ ਸੈਂਟਰ ਵਿਜ਼ਿਟ ਕਰ ਸਕਦੇ ਆ ਜਾਂ ਸੁਖਮਨੀ ਸੇਖੋਂ ਕੇਅਰ ਸੈਂਟਰ ਵਿਜ਼ਿਟ ਕਰਕੇ ਆਪਣਾ ਟ੍ਰੀਟਮੈਂਟ ਲੈ ਸਕਦੇ ਆ, ਸਾਡੇ ਨਾਲ ਕੰਟੈਕਟ ਕਰ ਸਕਦੇ ਆ ਸਾਡੇ ਨੀਚੇ ਦਿੱਤੇ ਨੰਬਰਾਂ ਤੇ।